Kangana Ranaut, ਕਿਉਂਕਿ ਕੰਗਨਾ ਰਣੌਤ ਦੇ ਮਾਮਲੇ ਦੇ ਵਿੱਚ ਅੱਜ Bathinda ਅਦਾਲਤ ਦੇ ਵਿੱਚ ਉਸ ਦੀ ਪੇਸ਼ੀ ਹੈ। ਦੋ ਹਜ਼ਾਰ ਇੱਕੀ ਦਾ ਮਾਮਲਾ, ਜਿਸ ਦੇ ਵਿੱਚ ਉਸ ਨੇ ਇੱਕ ਬਜ਼ੁਰਗ ਮਹਿੰਦਰ ਕੌਰ ਦੇ ਮਾਮਲੇ ਦੇ ਵਿੱਚ ਰੀਟਵੀਟ ਕੀਤਾ ਸੀ, ਇੱਕ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਉਸ ਤੇ ਮਾਣਹਾਨੀ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਅੱਜ Bathinda ਕੋਰਟ ਪਹੁੰਚ ਰਹੀ ਹੈ ਕੰਗਨਾ ਰਣੌਤ। ਦੱਸਦੀ ਹੈ ਕਿ ਬੀਜੇਪੀ ਸਾਂਸਦ ਹੈ, ਬਾਲੀਵੁੱਡ ਅਦਾਕਾਰਾ ਹੈ। ਹਾਲਾਂਕਿ ਉਸਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਵੀ ਕੀਤਾ ਕਿ ਇਹ ਕੇਸ ਰੱਦ ਕੀਤਾ ਜਾਵੇ, ਸੁਪਰੀਮ ਕੋਰਟ ਤੱਕ ਵੀ ਪਹੁੰਚ ਕੀਤੀ, ਪਰ ਇਸ ਦੇ ਬਾਵਜੂਦ ਉਸ ਨੂੰ ਰਾਹਤ ਨਹੀਂ ਮਿਲੀ ਤੇ ਆਖਿਰਕਾਰ ਕੰਗਨਾ ਰਣੌਤ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ੀ ਦੇ ਲਈ ਬਠਿੰਡੇ ਆਉਣਾ ਪੈ ਰਿਹਾ ਹੈ। ਥੋੜੀ ਦੇਰ ਦੇ ਵਿੱਚ Bathinda ਪਹੁੰਚੇਗੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਕੰਗਨਾ ਰਣੌਤ ਦੇ ਵੱਲੋਂ ਆਪਣੇ ਵਕੀਲ ਰਾਹੀਂ ਮੰਗ ਕੀਤੀ ਗਈ ਸੀ ਕਿ ਉਸ ਨੂੰ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਦੇ ਲਈ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਕਰਵਾਇਆ ਜਾਵੇ, ਪਰ ਇਸ ਨੂੰ ਵੀ ਰੱਦ ਕਰ ਦਿੱਤਾ ਗਿਆ। ਤਾਂ ਅੱਜ ਥੋੜੀ ਦੇਰ ਦੇ ਵਿੱਚ ਹੁਣ ਕੰਗਨਾ ਰਣੌਤ Bathinda ਪਹੁੰਚ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਡੱਬਵਾਲੀ ਤੋਂ ਪੰਜਾਬ ਵਾਲੇ ਪਾਸੇ ਤੋਂ ਦਾਖਲ ਹੋਣਗੇ ਕੰਗਨਾ ਰਣੌਤ ਤੇ ਮਾਣਹਾਨੀ ਕੇਸ ਹੈ ਤੇ Bathinda ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ। Bathinda ਕੋਰਟ ਦੇ ਬਾਹਰ ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਹੋਏ ਨੇ। ਕੋਰਟ ਨੇ ਨਿੱਜੀ ਰੂਪ 'ਚ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਪਹਿਲਾਂ ਵੀਡੀਓ ਕਾਨਫਰੰਸਿੰਗ ਜ਼ਰੀਏ ਵੀ ਪੇਸ਼ ਹੋਣ ਵਾਲੀ ਪਟੀਸ਼ਨ ਪਾਈ ਗਈ ਸੀ, ਜੋ ਖਾਰਜ ਹੋ ਚੁੱਕੀ ਹੈ। ਬਜ਼ੁਰਗ ਮਹਿਲਾ ਮਹਿੰਦਰ ਕੌਰ ਤੇ ਟਿੱਪਣੀ ਦਾ ਇਹ ਪੂਰਾ ਮਾਮਲਾ ਹੈ। ਵੀਹ ਸੌ ਇੱਕੀ ਦੇ ਦੌਰਾਨ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ ਕੰਗਨਾ ਰਣੌਤ ਦੇ ਵੱਲੋਂ ਇਹ ਵਿਵਾਦਿਤ ਟਿੱਪਣੀ ਕੀਤੀ ਗਈ ਸੀ, ਜਿਸ ਦੇ ਵਿੱਚ ਉਸ ਨੇ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਵਾਲੀ ਦਾਦੀ ਕਹਿ ਦਿੱਤਾ ਤੇ ਕਿਹਾ ਕਿ ਉਹ ਤਾਂ ਸੌ ਸੌ ਰੁਪਏ ਦਿਹਾੜੀ ਉੱਤੇ ਕਿਸਾਨੀ ਧਰਨੇ ਦੇ ਵਿੱਚ ਸ਼ਾਮਲ ਹੋਈ ਹੈ, ਜਿਸ ਤੋਂ ਬਾਅਦ ਮਾਣਹਾਨੀ ਦਾ ਕੇਸ ਹੋਇਆ। ਹਾਲਾਂਕਿ ਵੀਹ ਸੌ ਇੱਕੀ ਤੋਂ ਬਾਅਦ ਵੀਹ ਸੌ ਪੱਚੀ ਚੱਲ ਰਿਹਾ ਹੈ, ਕਰੀਬ ਚਾਰ ਸਾਲ ਹੋ ਚੁੱਕੇ ਨੇ, ਪਰ ਕੰਗਨਾ ਰਣੌਤ ਇਸੇ ਦੇ ਵਿਚਾਲੇ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚੀ। ਇੱਥੇ ਪਟੀਸ਼ਨ ਪਾਈ ਗਈ ਕਿ ਇਹ ਕੇਸ ਰੱਦ ਕੀਤਾ ਜਾਵੇ ਕਿ ਉਸਨੇ ਸਿਰਫ ਰੀਟਵੀਟ ਕੀਤਾ ਸੀ। ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ ਕੰਗਨਾ ਰਣੌਤ ਨੇ, ਉੱਥੇ ਵੀ ਉਸਨੇ ਇਹੀ ਆਧਾਰ ਬਣਾਇਆ ਕਿ ਉਸਨੇ ਰੀਟਵੀਟ ਕੀਤਾ ਸੀ, ਉਸ ਦਾ ਸਿੱਧੇ ਤੌਰ ਤੇ ਇਸ ਦੇ ਨਾਲ ਕੋਈ ਸੰਬੰਧ ਨਹੀਂ ਹੈ। ਪਰ ਉਸ ਦੇ ਵਿੱਚ ਸੁਪਰੀਮ ਕੋਰਟ ਦੀ ਟਿੱਪਣੀ ਆਈ ਕਿ ਤੁਸੀਂ ਮਿਰਚ ਮਸਾਲਾ ਵੀ ਪਾਇਆ, ਤੁਸੀਂ ਇਕੱਲਾ ਰੀਟਵੀਟ ਨਹੀਂ ਕੀਤਾ। ਤਾਂ ਕੰਗਨਾ ਰਣੌਤ ਦੀ ਅੱਜ ਪੇਸ਼ੀ, ਸੁਰੱਖਿਆ ਦੇ ਕਰੜੇ ਇੰਤਜ਼ਾਮ। ਤੁਹਾਡੇ ਯਾਦ ਹੋਵੇ ਜਦੋਂ ਕਿਸਾਨੀ ਅੰਦੋਲਨ ਸੀ, ਕੰਗਨਾ ਰਣੌਤ ਜਦੋਂ ਮਨਾਲੀ ਸ਼ਿਮਲਾ ਦੇ ਰਾਹੀਂ ਪੰਜਾਬ ਪਹੁੰਚ ਰਹੀ ਸੀ ਤਾਂ ਰੋਪੜ ਦੇ ਕੋਲੇ ਉਸ ਦੀ ਗੱਡੀ ਨੂੰ ਘੇਰ ਲਿਆ ਗਿਆ ਸੀ। ਵਿਵਾਦਾਂ ਦੇ ਨਾਲ ਪੁਰਾਣਾ ਵਾਹ ਵਾਸਤਾ ਕੰਗਨਾ ਰਣੌਤ ਦਾ। ਉਸ ਤੋਂ ਬਾਅਦ ਜਦੋਂ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ, ਜਿਹੜਾ ਚੰਡੀਗੜ੍ਹ ਏਅਰ ਇੰਟਰਨੈਸ਼ਨਲ ਏਅਰਪੋਰਟ ਹੈ ਮੋਹਾਲੀ ਦੇ ਵਿੱਚ, ਉਸ ਦੌਰਾਨ ਵੀ ਕੰਟਰੋਵਰਸੀ ਹੋਈ। ਇਲਜ਼ਾਮ ਲੱਗੇ ਕਿ ਇੱਕ ਸੀਆਈਐਸਐਫ ਕਾਂਸਟੇਬਲ ਦੇ ਵੱਲੋਂ ਥੱਪੜ ਜੜ ਦਿੱਤਾ ਗਿਆ ਸੀ ਕੰਗਨਾ ਰਣੌਤ ਦੇ।
ਤੇ ਹੁਣ ਅੱਜ ਕੋਈ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਕਿਸੇ ਤਰ੍ਹਾਂ ਦਾ ਵਿਵਾਦ ਨਾ ਹੋਵੇ, ਬਵਾਲ ਨਾ ਹੋਵੇ, ਇਸੇ ਨੂੰ ਲੈ ਕੇ ਪੱਬਾਂ ਭਾਰ ਹੈ Bathinda ਪੁਲਿਸ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਇੱਥੇ ਤਾਇਨਾਤ ਕੀਤੀ ਗਈ ਹੈ। ਹਾਲਾਂਕਿ Kangana Ranaut ਨੂੰ ਕੋਈ ਪੰਗਾ ਕੁਈਨ ਵਜੋਂ ਜਾਣਦਾ ਹੈ, ਕੋਈ ਵਿਵਾਦਾਂ ਦੇ ਵਿੱਚ ਬਿਆਨਬਾਜ਼ੀ ਕਰਨ ਨੂੰ ਲੈ ਕੇ ਜਾਣਦਾ ਹੈ। ਹਾਲਾਂਕਿ Kangana Ranaut ਬਾਲੀਵੁੱਡ ਅਦਾਕਾਰਾ ਵੀ ਹੈ ਤੇ ਬੀਜੇਪੀ ਸਾਂਸਦ ਵੀ ਹੈ ਮੰਡੀ ਤੋਂ। ਬਹੁਤ ਸਾਰੀਆਂ ਟਿੱਪਣੀਆਂ ਉਸ ਦੀਆਂ ਚਰਚਾ ਦੇ ਵਿੱਚ ਨੇ, ਪਰ ਹੁਣ ਕਸੂਤੇ ਫਸਦੇ ਨਜ਼ਰ ਆ ਰਹੇ ਨੇ Kangana Ranaut, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ, ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ, ਵੀਡੀਓ ਕਾਨਫਰੰਸਿੰਗ ਦੀ ਵੀ ਪਟੀਸ਼ਨ ਖਾਰਜ ਹੋ ਗਈ ਤੇ ਹੁਣ ਬਾਈ ਰੋਡ Kangana Ranaut Bathinda ਪਹੁੰਚ ਰਹੀ ਹੈ। ਪੇਸ਼ੀ ਹੈ, ਥੋੜੀ ਦੇਰ ਦੇ ਵਿੱਚ Kangana Ranaut ਪਹੁੰਚੇਗੀ। ਜਿਹੜੀ ਸਾਡੇ ਕੋਲੇ ਜਾਣਕਾਰੀ ਆ ਉਸ ਦੇ ਮੁਤਾਬਕ ਲਗਾਤਾਰ Kangana Ranaut ਆਪਣਾ ਸਿਕਿਉਰਿਟੀ ਜੋ ਉਸ ਦਾ ਕਾਫਲਾ ਹੈ, ਰੂਟ ਹੈ, ਉਸ ਦੇ ਮੁਤਾਬਕ ਰਾਹ ਦੇ ਵਿੱਚ ਹੈ। ਮੇਰੇ ਸਹਿਯੋਗੀ Bathinda ਤੋਂ ਸੂਰਜਭਾਨ ਇਸ ਵੇਲੇ ਹੋਰ ਜ਼ਿਆਦਾ ਜਾਣਕਾਰੀ ਨਾਲ ਮੌਜੂਦ ਨੇ। ਸੂਰਜ, ਜੇਕਰ Kangana Ranaut ਪੰਗਾ ਕੁਈਨ ਵਜੋਂ ਜਾਣੀ ਜਾਂਦੀ ਹੈ, ਪਰ ਅੱਜ ਉਸ ਦੀ ਪੇਸ਼ੀ ਹੈ, ਕਿਤੇ ਉਸ ਨੂੰ ਰਾਹਤ ਨਹੀਂ ਮਿਲੀ, ਨਾ ਸੁਪਰੀਮ ਕੋਰਟ ਨਾ ਹਾਈ ਕੋਰਟ, ਉਸ ਤੋਂ ਬਾਅਦ ਵੀਡੀਓ ਕਾਨਫਰੰਸਿੰਗ ਦੀ ਵੀ ਮੰਗ ਕੀਤੀ ਸੀ ਤੇ ਹੁਣ ਤਿਆਰੀ ਕੀ ਹੈ, ਕਿਉਂਕਿ ਵੱਡੇ ਪੱਧਰ ਤੇ ਪੁਲਿਸ ਫੋਰਸ ਤਾਇਨਾਤ ਹੈ ਤੇ ਦੂਜੇ ਪਾਸੇ ਕਾਫਲਾ ਕਿੱਥੇ ਪਹੁੰਚਿਆ ਹੈ, ਕੀ ਕੋਈ ਜਾਣਕਾਰੀ?
ਦੀ ਗੱਲ ਕੀਤੀ ਜਾਵੇ ਤਾਂ ਡੱਬਵਾਲੀ ਤੋਂ ਕ੍ਰਾਸ ਕਰਕੇ ਪੰਜਾਬ ਦੇ ਬਾਰਡਰ ਦੇ ਵਿੱਚ ਕਾਫਲਾ ਹੈ ਜਿਹੜਾ ਉਹ ਦਾਖਲ ਹੋ ਗਿਆ ਹੈ ਔਰ ਪੰਜਾਬ ਪੁਲਿਸ ਹੈ ਜਿਹੜੀ ਸੁਰੱਖਿਆ ਦਾ ਜ਼ਿੰਮਾ ਹੁਣ ਪੰਜਾਬ ਪੁਲਿਸ ਦੇ ਮੋਢਿਆਂ ਤੇ ਹੈ, ਕਿਉਂਕਿ ਜੇ ਪਹਿਲਾਂ ਦੀ ਗੱਲ ਕੀਤੀ ਜਾਵੇ, ਇਹ ਪਹਿਲਾਂ ਹਰਿਆਣਾ ਦੇ ਵਿੱਚ ਸੀਗਾ। ਹਰਿਆਣਾ ਦੇ ਵਿੱਚ ਰੂਟੀਨ ਦੇ ਵਾਂਗ ਜਿਵੇਂ ਰੂਟ ਲੱਗਦੇ ਨੇ ਪੁਲਿਸ ਦੇ, ਉਸੇ ਤਰੀਕੇ ਨਾਲ ਰੂਟ ਲੱਗਿਆ ਹੋਇਆ ਸੀਗਾ। ਤਾਂ ਕਰਕੇ ਫਿਲਹਾਲ ਕੁਛ ਹੀ ਟਾਈਮ ਦੇ ਬਾਅਦ Bathinda ਦੇ ਵਿੱਚ ਦਾਖਲ ਹੋ ਜਾਣਾ, ਪਰ Bathinda ਦੇ ਵਿੱਚ ਕਿਸ ਜਗ੍ਹਾ ਤੇ ਦਾਖਲ ਹੋਣਾ ਹੈ ਫਿਲਹਾਲ ਇਹ ਚੀਜ਼ ਸਾਫ਼ ਤਾਂ ਨਹੀਂ ਹੈ, ਪਰ ਕੁਛ ਹੀ ਟਾਈਮ ਦੇ ਬਾਅਦ Kangana Ranaut ਆ ਉਹ Bathinda ਦੇ ਵਿੱਚ ਲੈਂਡ ਕਰ ਜਾਏਗੀ, ਭਾਵ ਕਿ Bathinda ਗੱਡੀ ਹੈ ਕੰਗਣਾ ਦੀ ਪਹੁੰਚ ਜਾਏਗੀ। ਪਰ ਕੋਰਟ ਦੇ ਵਿੱਚ ਦੋ ਵਜੇ ਪੇਸ਼ ਹੋਣਾ ਔਰ ਦੋ ਵਜੇ ਤੋਂ ਪਹਿਲਾਂ ਕਿਸੇ ਜਗ੍ਹਾ ਦੇ ਉੱਪਰ ਸਟੇ ਹੈ ਕੰਗਣਾ ਦਾ ਜ਼ਰੂਰ ਰੱਖਿਆ ਗਿਆ।
ਜੀ
ਕੋਸ਼ਿਸ਼ ਕਰਾਂਗੇ ਉਸ ਜਗ੍ਹਾ ਤੋਂ ਵੀ ਤਸਵੀਰਾਂ ਦਿਖਾਉਣ ਦੀਆਂ ਕਿ ਕਿਸ ਜਗ੍ਹਾ ਦੇ ਉੱਪਰ ਕੰਗਣਾ ਪਹੁੰਚੇਗੀ, ਪਰ ਦੋ ਵਜੇ ਕੋਰਟ ਦਾ ਟਾਈਮ ਫਿਕਸ ਹੈਗਾ, ਦੋ ਵਜੇ ਕੋਰਟ ਦੇ ਵਿੱਚ ਪੇਸ਼ ਹੋਣਾ ਹੈ। ਔਰ ਅੱਗੇ ਕਿਹੜਾ ਸੁਰੱਖਿਆ ਦਾ ਜੁੰਮਾ ਪੰਜਾਬ ਦਾ ਸੀਗਾ, ਕਿਉਂਕਿ ਹਰਿਆਣਾ ਤੋਂ ਪੰਜਾਬ ਦੇ ਵਿੱਚ ਦਾਖਲ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਦੋ ਐਸਪੀ, ਛੇ ਡੀਐਸਪੀ ਔਰ ਵੱਡੀ ਗਿਣਤੀ ਵਿੱਚ ਇੰਸਪੈਕਟਰ, ਸਬ ਇੰਸਪੈਕਟਰ ਤੇ ਪੰਜਾਬ ਪੁਲਿਸ ਦਾ ਜਮਾਵੜਾ ਜਿਹੜਾ ਉਹ ਕੋਰਟ ਦੇ ਵਿੱਚ ਲਾ ਦਿੱਤਾ ਗਿਆ। ਜਿੰਨੇ ਵੀ ਕੋਰਟ ਦੇ
ਬਿਲਕੁਲ ਸੂਰਜ, ਹਾਲਾਂਕਿ ਹਾਲਾਂਕਿ ਕੀ ਕੋਈ ਜਾਣਕਾਰੀ ਮਿਲ ਰਹੀ ਹੈ ਕਿ ਕਿਸੇ ਕਿਸਾਨ ਜਥੇਬੰਦੀ ਦੇ ਵੱਲੋਂ ਕੋਈ ਵਿਰੋਧ, ਕਿਉਂਕਿ ਜਾਂ ਫਿਰ ਇਹਤਿਆਤ ਦੇ ਵਜੋਂ ਹੀ ਇਹ ਸੁਰੱਖਿਆ ਹੈ?
ਦੇਖੋ, ਇਹਤਿਆਤ ਵਜੋਂ ਸੁਰੱਖਿਆ ਇਸ ਕਰਕੇ ਹੈ ਕਿ ਕਿਤੇ ਉਹ ਨਾ ਹੋਵੇ ਕਿ ਕੋਈ ਵੀ ਕਿਸਾਨ ਜਥੇਬੰਦੀ ਮੰਨਿਓ ਇੱਕ ਅੱਧਾ ਕਾਰਕੁਨ ਹੈ ਕੋਈ ਇਸ ਤਰ੍ਹਾਂ ਦੀ ਸ਼ਰਾਰਤਬਾਜ਼ੀ ਕਰਦੇ ਜਿਹਦਾ ਜਵਾਬ ਕਿਤੇ ਨਾ ਕਿਤੇ ਪੁਲਿਸ ਨੂੰ ਦੇਣਾ ਔਖਾ ਹੋ ਜੇ। ਤਾਂ ਕਰਕੇ ਪੁਲਿਸ ਆਪਦੇ ਤੌਰ ਤੇ ਸੁਰੱਖਿਆ ਘੇਰੇ ਨੂੰ ਵੇਖਦਿਆਂ ਹੋਇਆਂ ਘੇਰਾ ਉਹਨਾਂ ਮਜ਼ਬੂਤ ਕੀਤਾ ਹੋਇਆ ਕਿ ਤਾਂ ਜੋ ਕਿਸੇ ਤਰ੍ਹਾਂ ਦੀ ਦਿੱਕਤ ਹੈ ਜਿਹੜਾ ਨਾ ਆਵੇ।
ਜੀ
ਜੀ
ਸੂਰਜ, ਜੇਕਰ ਜਾਣਕਾਰੀ ਦੇ ਸਕੋ ਕਿ ਕਿਸੇ ਕਿਸਾਨ ਜਥੇਬੰਦੀ ਨੇ ਵਿਰੋਧ ਦਾ ਕੋਈ ਐਲਾਨ ਨਹੀਂ ਕੀਤਾ?
ਨਹੀਂ ਨਹੀਂ ਸਵੇਰ ਤੋਂ ਲੈ ਕੇ ਕੱਲ ਵੀ ਅਸੀਂ ਕੁਝ ਜਥੇਬੰਦੀ ਨਾਲ ਗੱਲ ਕੀਤੀ ਸੀ, ਫਿਲਹਾਲ ਕਿਸੇ ਬੰਨਿਓ ਕੋਈ ਇਸ ਤਰ੍ਹਾਂ ਦੀ ਕਾਲ ਨਹੀਂ ਹੈ ਕਿ ਅਸੀਂ ਵਿਰੋਧ ਕਰਨਾ ਹੈਗਾ, ਤਾਂ ਕਰਕੇ ਪਰ ਫਿਰ ਵੀ ਪੁਲਿਸ ਕਿਸੇ ਤਰ੍ਹਾਂ ਦਾ ਜੋਖਮ ਨਹੀਂ ਮੁੱਲ ਲੈ ਰਹੀ ਕਿ ਕਿਤੇ ਉਹ ਨਾ ਹੋਵੇ ਕਿ ਬਿਨਾਂ ਪਲਾਨ ਕੋਈ ਵੀ ਜਥੇਬੰਦੀ ਇੱਥੇ ਆ ਜੇ, ਆ ਕੇ ਕੋਈ ਪ੍ਰਦਰਸ਼ਨ ਕਰੇ ਜਾਂ ਕੋਈ ਝੰਡਾ ਵਗੈਰਾ ਫਲੈਗ ਵਗੈਰਾ ਦਿਖਾ ਦੇ, ਤਾਂ ਕਰਕੇ ਪੁਲਿਸ ਹੈ ਜਿਹੜੀ ਉਹ ਕਿਤੇ ਨਾ ਕਿਤੇ ਅਲਰਟ ਨਜ਼ਰ ਆ ਰਹੀ ਹੈ ਜੀ।
ਜੀ ਸੂਰਜ, ਐਡਵੋਕੇਟ ਨੇ ਜਿਹੜੇ, ਵਕੀਲ ਨੇ ਜਿਹੜੇ ਕੰਗਨਾ ਰਣੌਤ ਦੇ, ਉਹ ਤਾਂ ਇੱਥੇ ਪਹਿਲਾਂ ਹੀ ਮੌਜੂਦ ਹੋਣਗੇ, ਉਹਨਾਂ ਨਾਲ ਕੋਈ ਗੱਲਬਾਤ ਹੋ ਸਕੀ ਹੈ? ਕਿਸ ਤਰ੍ਹਾਂ ਦੀ ਅੱਜ ਪ੍ਰਕਿਰਿਆ ਰਹਿਣ ਵਾਲੀ ਹੈ ਅਦਾਲਤ ਦੇ ਵਿੱਚ, ਕਿਉਂਕਿ ਪਹਿਲੀ ਵਾਰੀ ਪੇਸ਼ ਹੋਣਾ ਹੈ, ਵੀਹ ਸੌ ਇੱਕੀ ਦਾ ਇਹ ਮਾਮਲਾ ਹੈ, ਵੀਹ ਸੌ ਪੱਚੀ ਆ ਗਿਆ, ਬਹੁਤ ਵਾਰ ਪਲੀ ਵੀ ਲਈ ਹੋਣੀ ਹੈ, ਕੇਸ ਵੀ ਰੁਕਿਆ ਰਿਹਾ ਹਾਈ ਕੋਰਟ ਕਰਕੇ, ਸੁਪਰੀਮ ਕੋਰਟ ਕਰਕੇ, ਜਦੋਂ ਫਿਰ ਵੀਡੀਓ ਕਾਨਫਰੰਸਿੰਗ ਵੀ ਖਾਰਜ ਹੋ ਗਈ, ਤਾਂ ਅੱਜ ਪਹਿਲੀ ਵਾਰ Kangana Ranaut ਇਸ ਅਦਾਲਤ ਦੇ ਵਿੱਚ ਇਸ ਕੇਸ ਨੂੰ ਲੈ ਕੇ ਪਹੁੰਚਣਗੇ, ਪੇਸ਼ ਹੋਣਗੇ।
ਦੇਖੋ, ਲੰਬਾ ਪ੍ਰੋਸੈਸ ਹੈ, ਜਿਸ ਤਰ੍ਹਾਂ ਤੁਸੀਂ ਸਾਰਾ ਜ਼ਿਕਰ ਕਰ ਦਿੱਤਾ ਕਿ ਲੋਕਲ Bathinda court ਤੋਂ ਸ਼ੁਰੂ ਹੁੰਦਾ, ਹਾਈ ਕੋਰਟ ਜਾਂਦਾ, ਸੁਪਰੀਮ ਕੋਰਟ ਜਾਂਦਾ ਹੈ, ਵੀਸੀ ਦੀ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ ਤੇ ਆਖਰਕਾਰ ਦਸ ਦਿਨ ਪਹਿਲਾਂ ਦਸ ਤਰੀਕ ਨੂੰ, ਦਸ ਅਕਤੂਬਰ ਨੂੰ Kangana Ranaut ਦੇ ਐਡਵੋਕੇਟਸ ਨੇ ਜਿਹੜੇ ਟੀਮ ਆ ਉਹਨਾਂ ਦੀ, ਉਹ ਉੱਥੇ ਜੱਜ ਸਾਹਿਬ ਦੇ ਕੋਲ ਆ ਕੇ ਮੂਵ ਕਰਦੀ ਔਰ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ Kangana Ranaut ਸਤਾਈ ਅਕਤੂਬਰ ਨੂੰ Bathinda ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਹੋਏਗੀ ਜੱਜ ਸਾਹਿਬ ਦੇ ਸਾਹਮਣੇ, ਔਰ ਜੱਜ ਸਾਹਿਬ ਵੱਲੋਂ ਇਸ ਚੀਜ਼ ਦੀ ਪ੍ਰਵਾਨਗੀ ਦੇ ਦਿੱਤੀ ਜਾਂਦੀ ਹੈ ਔਰ ਦੋ ਵਜੇ ਦਾ ਵਕਤ ਹੈ ਜਿਹੜਾ ਉਹ ਦਿੱਤਾ ਗਿਆ, ਅੱਜ ਦੋ ਵਜੇ ਹੀ ਪਹੁੰਚਣਾ। ਜੇ ਗੱਲ ਕੀਤੀ ਜਾਵੇ ਕਿ ਕਿਸ ਤਰ੍ਹਾਂ ਕੇਸ ਚੱਲੇਗਾ, ਦੋ ਚੀਜ਼ਾਂ ਹੁੰਦੀਆਂ ਨੇ, ਵਕੀਲ ਦੇ ਹੋਰ ਵੀ ਐਡਵੋਕੇਟਸ ਨਾਲ ਸਾਡੀ ਗੱਲਬਾਤ ਹੋਈ ਹੈ। ਸਭ ਤੋਂ ਪਹਿਲਾਂ ਇਹ ਹੁੰਦਾ ਕਿ ਇਸ ਤਰ੍ਹਾਂ ਦੇ ਮਾਨਹਾਨੀ ਦੇ ਮਾਮਲਿਆਂ ਦੇ ਵਿੱਚ ਇੱਕੋ ਲਾਈਨ ਦੇ ਵਿੱਚ ਗੱਲ ਸਮਾਪਤ ਹੋ ਜਾਂਦੀ ਹੈ ਕਿ ਅਨਕੰਡੀਸ਼ਨਲ ਮਾਫੀ। ਇਹ ਹੋ ਸਕਦਾ ਕਿ Kangana Ranaut ਨੂੰ ਇਹ ਕਿਹਾ ਜਾਵੇ ਜਾਂ ਤਾਂ ਤੁਸੀਂ ਇਸ ਚੀਜ਼ ਨੂੰ ਲੈ ਕੇ ਅਨਕੰਡੀਸ਼ਨ ਮਾਫੀ ਮੰਗੋ, ਤੁਸੀਂ ਕਹੋ ਕਿ ਹਾਂ ਸਾਥੋਂ ਹੋ ਗਿਆ ਹੈਗਾ, ਇਹ ਗਲਤੀ ਸੀ ਜਾਂ ਇਹ ਗਲਤੀ ਨੂੰ ਅਸੀਂ ਦਰੁਸਤ ਕਰਾਂਗੇ ਔਰ ਮਾਫੀ ਮੰਗਣੀ ਚਾਹੀਦੀ ਹੈ। ਜੇ ਮਾਫੀ ਨਹੀਂ ਮੰਗਦੇ ਤਾਂ ਅੱਗੇ ਤੋਂ ਇਸ ਕੋਰਟ ਦਾ ਜਿਹੜਾ ਕੇਸ ਦਾ ਟ੍ਰਾਇਲ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ। ਫਿਰ ਅੱਗੇ ਜੱਜ ਸਾਹਿਬਾਨਾਂ ਨੇ ਦੇਖਣਾ ਕਿਸ ਤਰ੍ਹਾਂ ਦੇ ਫੈਕਟ ਨੇ, ਕਿਸ ਤਰ੍ਹਾਂ ਦੇ ਐਵੀਡੈਂਸ ਨੇ, ਕਿਸ ਤਰ੍ਹਾਂ ਦੇ ਪ੍ਰੂਫ ਹੈ, ਕਿ ਵਾਕਿਆ ਹੀ ਭਾਵਨਾ ਆਹਤ ਹੋਈਆਂ ਨੇ, ਅੱਡੋ ਅੱਡੀ ਵਕੀਲ ਨੇ ਆਪਦੀਆਂ ਦਲੀਲਾਂ ਦੇਣਗੇ ਜਿਹੜੇ।
ਬਿਲਕੁਲ ਬਿਲਕੁਲ ਸੂਰਜ, ਹਾਲਾਂਕਿ ਮਹਿੰਦਰ ਕੌਰ ਦੇ ਨਾਲ ਵੀ ਗੱਲਬਾਤ ਵੀ ਹੋਈ ਹੈ, news eighteen punjab ਤੇ ਉਹਨਾਂ ਦਾ ਬਿਆਨ ਵੀ ਆਇਆ ਸੀ, ਤੁਸੀਂ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਕਦੇ ਕਿਸੇ ਨੇ ਪਹੁੰਚ ਹੀ ਨਹੀਂ ਕੀਤੀ, ਜੇਕਰ ਪਹੁੰਚ ਕਰਦੇ ਜਾਂ ਮਾਫੀ ਵਾਲੀ ਗੱਲ ਹੁੰਦੀ ਤਾਂ ਕੋਈ, ਉਹਨਾਂ ਨੇ ਕਿਹਾ ਕਿ ਸੋਚਿਆ ਜਾ ਸਕਦਾ ਸੀਗਾ ਕਿ ਮਾਫੀ ਮਾਫ ਵੀ ਕੀਤਾ ਜਾ ਸਕਦਾ, ਪਰ ਕਦੇ ਇਸ ਤਰ੍ਹਾਂ ਵਾਲੇ ਪਾਸੇ ਨਹੀਂ ਤੁਰੇ Kangana Ranaut ਕਿ ਉਹ ਮੁਆਫੀ ਮੰਗਣ। ਉਹਨਾਂ ਨੂੰ ਲੱਗਦਾ ਹੈ ਕਿ ਅਦਾਲਤ ਤੋਂ, ਹਾਈ ਕੋਰਟ ਤੋਂ ਕੋਸ਼ਿਸ਼ ਕੀਤੀ ਰਾਹਤ ਦੀ, ਸੁਪਰੀਮ ਕੋਰਟ ਤੋਂ ਕੋਸ਼ਿਸ਼ ਕੀਤੀ, ਤਾਂ ਹੁਣ Bathinda ਅਦਾਲਤ ਦੇ ਵਿੱਚ ਅੱਜ ਪੇਸ਼ੀ ਹੈ, ਪਰ ਹਾਲੇ ਤੱਕ ਉਹਨਾਂ ਦੇ ਕਿਸੇ ਮੀਡੀਏਟਰ ਨੇ ਕਹਿ ਲਈਏ ਜਾਂ ਸਿੱਧੇ ਤੌਰ ਤੇ ਕਹਿ ਲਈਏ ਮਹਿੰਦਰ ਕੌਰ ਦੇ ਨਾਲ ਸੰਪਰਕ ਕਰਨ ਦੀ ਇਸ ਸੰਬੰਧੀ ਕੋਸ਼ਿਸ਼ ਨਹੀਂ ਕੀਤੀ ਪਿਛਲੇ ਸਮੇਂ 'ਚ।
ਦੇਖੋ, ਪਹਿਲੇ ਦਿਨ ਤੋਂ ਲੈ ਕੇ ਦਾਦੀ ਦੇ ਨਾਲ ਸਾਡੀ ਵੀ ਗੱਲਬਾਤ ਹੋਈ ਸੀ, ਉਹਨੇ ਇਹੀ ਕਿਹਾ ਸੀ ਕਿ ਪੰਜਾਬੀ ਵੱਡੇ ਦਿਲ ਵਾਲੇ ਹੁੰਦੇ ਨੇ, ਪੰਜਾਬੀ ਹਰੇਕ ਨੂੰ ਮਾਫ ਕਰਨਾ ਜਾਣਦੇ ਨੇ।
ਜੀ
ਉਮਰ ਦੇ ਵਿੱਚ ਵੀ ਉਹ ਕਹਿੰਦੀ ਮੈਂ ਕਾਫੀ ਉਮਰ ਦਰਾਜ਼ ਆ, ਮੇਰੇ ਤਾਂ ਧੀਆਂ ਪੁੱਤਾਂ ਵਰਗੀ ਹੈ। ਪਰ ਦੂਸਰੇ ਪਾਸੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਨੇ ਕੋਈ ਪਹਿਲ ਨਹੀਂ ਕੀਤੀ, Kangana Ranaut ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ, ਕੋਈ ਬੰਦਾ ਉੱਥੇ ਆ ਕੇ ਪਹੁੰਚਿਆ ਨਹੀਂਗਾ, ਪਰ ਹੁਣ ਵੀ ਦਾਦੀ ਨੇ ਵੱਡਾ ਦਿਲ ਦਿਖਾਇਆ।
ਜੀ
ਉਹ ਕਹਿੰਦੇ ਕਿ ਜੇ Kangana Ranaut ਕਹਿੰਦੀ ਹੈ ਕਿ ਮੈਥੋਂ ਗਲਤੀ ਹੋ ਗਈ, ਮੈਂ ਨਹੀਂ ਅੱਗੇ ਤੋਂ ਕਰਾਂਗੀ ਔਰ ਅਨਕੰਡੀਸ਼ਨਲ ਮਾਫੀ ਵਾਲੀ ਗੱਲ ਜਿਸ ਤਰ੍ਹਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਉਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਇਹ ਮਾਮਲਾ ਇੱਥੇ ਦੇ ਇੱਥੇ ਨਿਪਟ ਜਾਣਾ।
ਹੂੰ
ਪਰ ਪਰੰਤੂ ਜੇ ਉਸ ਤਰੀਕੇ ਨਾਲ ਕੰਗਨਾ ਨੇ ਕਿਹਾ ਕਿ ਸਾਡੇ ਵਕੀਲ ਡਿਸਾਈਡ ਕਰਨਗੇ, ਮੈਂ ਇਸ ਦੇ ਉੱਪਰ ਕੋਈ ਮਾਫੀ ਨਹੀਂ ਮੰਗਣੀ ਹੈ, ਤਾਂ ਜ਼ਾਹਿਰ ਤੌਰ ਤੇ ਕੇਸ ਹੈ ਅੱਗੇ ਚੱਲੇਗਾ ਔਰ ਅੱਗੇ ਕਿਸ ਤਰ੍ਹਾਂ ਦੀਆਂ ਦਲੀਲਾਂ ਵਕੀਲਾਂ ਵੱਲੋਂ ਅਲੱਗ-ਅਲੱਗ ਦਿੱਤੀਆਂ ਜਾਂਦੀਆਂ ਨੇ, ਫਿਲਹਾਲ ਉਸ ਤੇ ਫੈਸਲਾ ਹੈ ਉਹ ਜੱਜ ਸਾਹਿਬ ਨੇ ਦੇਣਾ ਹੁੰਦਾ ਜੀ।
ਠੀਕ ਹੈ ਸੂਰਜ, ਤੁਸੀਂ ਤੁਸੀਂ ਨਜ਼ਰ ਬਣਾਏ ਰੱਖੋ, ਅਸੀਂ ਤੁਹਾਤੋਂ ਦੁਬਾਰਾ ਅਪਡੇਟ ਲਵਾਂਗੇ, ਪਰ ਹੁਣ ਅਸੀਂ ਰੁਖ ਕਰਾਂਗੇ ਬਹਾਦਰਗੜ੍ਹ ਜੰਡੀਆਂ ਦਾ, ਜਿੱਥੋਂ ਦੇ ਰਹਿਣ ਵਾਲੇ ਨੇ Bebe Mohinder Kaur ਤੇ ਮੇਰੇ ਸਹਿਯੋਗੀ ਚੇਤਨ ਭੂਰਾ ਉੱਥੇ ਮੌਜੂਦ ਨੇ। ਲਾਈਵ ਇਸ ਵੇਲੇ ਗੱਲਬਾਤ ਕਰਾਂਗੇ, ਪਿੰਡ ਵਾਲੇ ਕੀ ਕਹਿੰਦੇ ਨੇ, Bebe Mohinder Kaur ਕੀ ਕੁਝ ਸੋਚਦੇ ਨੇ, ਕਿਉਂਕਿ ਆਖਿਰਕਾਰ Kangana Ranaut ਨੂੰ ਪੇਸ਼ ਹੋਣਾ ਪਿਆ ਅਦਾਲਤ ਦੇ ਵਿੱਚ, Bathinda ਦੇ ਵਿੱਚ ਅੱਜ ਪੇਸ਼ ਹੋਣਾ ਪੈ ਰਿਹਾ ਹੈ। ਹਾਲਾਂਕਿ ਉਸਨੇ ਵਾਹ ਲਾਈ ਕਿ ਉਸ ਨੂੰ ਇਸ ਅਦਾਲਤ ਦੇ ਵਿੱਚ ਪੇਸ਼ ਨਾ ਹੋਣਾ ਪਵੇ, ਕੇਸ ਰੱਦ ਕਰਵਾਉਣ ਦੀ ਮੰਗ ਕੀਤੀ ਗਈ। ਕਿਹਾ ਗਿਆ ਕਿ ਮੈਂ ਤਾਂ ਸਿਰਫ ਰੀਟਵੀਟ ਕੀਤਾ ਸੀ, ਇੱਕ ਵਕੀਲ ਨੇ ਕੀਤਾ ਸੀ ਟਵੀਟ, ਤਾਂ ਮੈਂ ਸਿਰਫ ਰੀਟਵੀਟ ਕੀਤਾ ਸੀ, ਮੇਰੀ ਗਲਤੀ ਨਹੀਂ ਹੈ। ਹਾਲਾਂਕਿ ਕੰਟਰੋਵਰਸੀ ਦੇ ਨਾਲ, ਵਿਵਾਦਾਂ ਦੇ ਨਾਲ ਪੁਰਾਣਾ ਵਾਹ ਵਾਸਤਾ ਹੈ Kangana Ranaut ਦਾ, ਤੇ ਅੱਜ ਅਦਾਲਤ ਦੇ ਵਿੱਚ ਪੇਸ਼ੀ ਪੰਜਾਬੀਆਂ ਬਾਰੇ ਕਿਸਾਨੀ ਅੰਦੋਲਨ ਦੇ ਦੌਰਾਨ ਵੀ ਤੇ ਉਸ ਤੋਂ ਬਾਅਦ ਵੀ ਬਹੁਤ ਵਾਰ ਬਿਆਨ ਦਿੰਦੀ ਰਹੀ ਹੈ Kangana Ranaut. Punjab ਦੇ ਵਿੱਚ ਨਸ਼ੇ ਨੂੰ ਲੈ ਕੇ ਵੀ Kangana Ranaut ਬਿਆਨ ਦਿੰਦੀ ਰਹੀ ਹੈ ਤੇ ਹੁਣ ਹਰਿਆਣਾ ਦੇ ਡੱਬਵਾਲੀ ਪਾਸਿਓਂ Punjab ਦੇ ਵਿੱਚ Kangana Ranaut ਦਾਖਲ ਹੋ ਚੁੱਕੀ ਹੈ। Bathinda ਪਹੁੰਚਣ ਵਾਲੇ ਨੇ Kangana Ranaut, ਥੋੜੀ ਦੇਰ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਪਹੁੰਚਣਗੇ। ਤਾਂ ਅੱਜ ਕਟਹਿਰੇ ਦੇ ਵਿੱਚ ਹੈ Kangana Ranaut. ਮੇਰੇ ਸਹਿਯੋਗੀ ਚੇਤਨ ਭੂਰਾ ਜੁੜੇ ਨੇ ਬਹਾਦਰਗੜ੍ਹ ਜੰਡੀਆਂ ਤੋਂ। ਚੇਤਨ, Bebe Mohinder Kaur ਦੇ ਨਾਲ ਵੀ ਗੱਲਬਾਤ ਤੁਹਾਡੀ ਹੋਈ ਹੋਣੀ, ਉਹ ਕੀ ਕੁਝ ਸੋਚਦੇ ਨੇ, ਕਿਉਂਕਿ ਆਖਿਰਕਾਰ Kangana Ranaut ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਆਉਣਾ ਪੈ ਰਿਹਾ ਹੈ, ਕੀ ਕੁਝ Bebe Mohinder Kaur ਇਸ ਵੇਲੇ ਕਹਿ ਰਹੇ ਨੇ, ਪਿੰਡ ਵਾਲੇ ਕੀ ਕਹਿ ਰਹੇ ਨੇ, ਕਿਉਂਕਿ ਵੀਹ ਸੌ ਇੱਕੀ ਦਾ ਮਾਮਲਾ ਚਾਰ ਸਾਲ ਲੱਗ ਗਏ, ਆਖਿਰਕਾਰ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਪਹੁੰਚ ਰਹੇ ਨੇ ਕੰਗਨਾ।
ਹਾਂ ਜੀ, ਜਿਹੜਾ ਇੱਕੀ ਦਾ ਮਾਮਲਾ ਇਹ ਲਗਾਤਾਰ ਚੱਲ ਰਿਹਾ ਹੈ। ਪਹਿਲਾਂ ਵੀ ਦੋ ਤਿੰਨ ਵਾਰੀ ਜਿਹੜੀ ਹੈ ਮੈਂ ਉਹਨਾਂ ਬੇਬੇ ਨਾਲ ਗੱਲਬਾਤ ਹੋਈ ਹੈ ਪਿੰਡ ਆ ਕੇ। ਅੱਜ ਵੀ ਜਿਹੜੇ ਸਵੇਰੇ ਦੇ ਆਏ ਹੋਏ ਆ, ਦੋ ਵਾਰੀ ਗੱਲਬਾਤ ਵੀ ਹੋਈ ਹੈ, ਪਰ ਬੇਬੇ ਚਲੋ ਕੈਮਰੇ ਤੇ ਨਹੀਂ ਬੋਲ ਰਹੇ, ਪਰ ਉਵੇਂ ਗੱਲਾਂ ਬਾਤਾਂ ਚੱਲ ਰਹੀਆਂ ਬੇਬੇ ਨਾਲ। ਪਿੰਡ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਜਿਹੜੇ ਪਿੰਡ ਦੇ ਜਿਹੜੇ ਹੈਗੇ ਜਿਹੜੇ ਬੰਦੇ ਬੇਬੇ ਨਾਲ ਸੀਗੇ, ਉਹ ਤਾਂ ਸਾਰੇ ਗਏ ਹੋਏ ਨੇ ਬਠਿੰਡੇ। ਬਾਕੀ ਜਿਹੜੇ ਇੱਥੋਂ ਦੇ ਬੰਦੇ ਉਹ ਕੰਮ ਕਰਕੇ ਜਿਹੜੇ ਖੇਤਾਂ ਦੇ ਵਿੱਚ ਗਏ ਨੇ, ਪਰ ਬੇਬੇ ਜਿਹੜੀ ਘਰੇ ਹੀ ਹੈ। ਪਰ ਬੇਬੇ ਨਾਲ ਪਹਿਲਾਂ ਵੀ ਗੱਲ ਹੋਈ, ਬੇਬੇ ਦਾ ਹੀ ਹੈ ਵੀ ਨਾ ਤਾਂ ਅਜੇ ਤੱਕ ਇਹਨਾਂ ਨੇ ਇਹ ਕਹਿੰਦੇ ਵੀ ਮੈਂ ਉਹਦੀ ਸ਼ਕਲ ਤੱਕ ਨਹੀਂ ਦੇਖੀ ਵੀ Kangana Ranaut ਦੀ ਵੀ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ ਹੈ, ਜੋ ਵੀ ਹੈ ਮੰਨ ਲਓ ਮੈਨੂੰ ਕਦੇ ਮਿਲੇ ਨਹੀਂ, ਮੇਰੇ ਨਾਲ ਕਦੇ ਗੱਲਬਾਤ ਨਹੀਂ ਹੋਈ। ਪਰ ਜੋ ਵੀ ਹੈ ਉਹਨਾਂ ਨੇ ਉਸ ਟਾਈਮ ਹੀ ਜਿਹੜੀ ਬਜ਼ੁਰਗ ਔਰਤਾਂ ਨੂੰ, ਅਸੀਂ ਤਾਂ ਆਪਦੇ ਕਿਸਾਨੀ ਕਰਦੇ ਹਾਂ, ਅਸੀਂ ਤਾਂ ਆਪਦਾ ਖੇਤ ਦਾ ਕੰਮ ਕਰਦੇ ਹਾਂ ਤੇ ਅਸੀਂ ਤਾਂ ਵੀ ਚਲੋ ਆਪਦੇ ਜਿਹੜੇ ਖੇਤਾਂ ਦੇ ਵਿੱਚ ਕਿਰਤ ਕਰਦੇ ਹਾਂ, ਕੰਮ ਕਰਦੇ ਹਾਂ, ਪਰ ਫਿਰ ਵੀ ਉਹਨਾਂ ਨੇ ਆਖਿਆ ਵੀ ਸੌ ਸੌ ਰੁਪਏ ਜਿਹੜੇ ਦਿਹਾੜੀ ਤੇ ਜਾਂਦੇ ਨੇ, ਤੇ ਉਸੇ ਕਰਕੇ ਵੀ ਮੰਨ ਲਓ ਸਾਡਾ ਜਿਹੜਾ ਗਲਤ ਸਾਨੂੰ ਜਿਹੜੀ ਪੰਜਾਬ ਦੀਆਂ ਔਰਤਾਂ ਵੱਲੋਂ ਜਿਹੜੀ ਗਲਤ ਕੀਤਾ ਗਿਆ ਸੀਗਾ। ਪਰ ਇਹਦੇ ਜਿਹੜੇ ਪਟੀਸ਼ਨ ਗਏ, ਉਸ ਤੋਂ ਬਾਅਦ ਨਾ ਕਦੇ ਗੱਲਬਾਤ ਹੋਈ, ਨਾ ਕਦੇ ਆਏ। ਪਰ ਅਜੇ ਤੱਕ ਜੋ ਵੀ ਜੇ ਇੱਥੋਂ ਤੱਕ ਪਹੁੰਚਿਆ ਵੀ ਮੈਂ ਤਾਂ ਜਿਹੜਾ ਰੱਬ ਨੂੰ ਮੰਨਣ ਵਾਲੀ ਹਾਂ, ਪਰਮਾਤਮਾ ਕਰਕੇ ਜਿਹੜਾ ਵਾਹਿਗੁਰੂ ਕਰਕੇ ਜਿਹੜਾ ਕੁਝ ਹੋਇਆ ਵੀ ਇੱਥੋਂ ਤੱਕ ਆਏ ਨੇ। ਪਰ ਹੁਣ ਜੋ ਵੀ ਅਦਾਲਤ ਹੀ ਅੱਜ ਫੈਸਲਾ ਕਰੂਗੀ ਜਾਂ ਕੋਰਟ ਤੇ ਜਿੱਥੋਂ ਤੱਕ ਹੋਊਗੀ। ਪਰ ਇਸ ਤੋਂ ਪਹਿਲਾਂ ਵੀ ਜਿਹੜਾ ਬੇਬੇ ਨਾਲ ਇੱਕ ਦੋ ਵਾਰੀ ਗੱਲ ਹੋਈ ਸੀ, ਉਹ ਕਹਿੰਦੇ ਮੈਂ ਬੇਬੇ ਨੂੰ ਪੁੱਛੇ ਸੀਗੇ ਉਦੋਂ ਜੋ ਗੱਲ ਹੋਈ ਵੀ ਬੇਬੇ ਜੇ ਤੁਹਾਡੇ ਕੋਲ ਆਉਂਦੇ ਆ ਜੇ ਤੁਸੀਂ ਉਹ ਮਾਫੀ ਮੰਗਦੇ ਆ ਤੇ ਤੁਸੀਂ ਕੋਈ ਮਾਫ ਕਰ ਸਕਦੇ ਹੋ ਇਹਦੇ ਮਾਮਲੇ 'ਚ? ਉਹ ਕਹਿੰਦੇ ਜੇ ਸਾਹਮਣੇ ਕੋਈ ਆਊਗੀ, ਜੇ ਕਦੇ ਗੱਲ ਹੋਊਗੀ, ਜੇ ਹੁੰਦੀ ਹੈ ਤੇ ਮਾਫ ਕਰਨ ਵੀ ਕੋਈ ਵੱਡੀ ਗੱਲ ਨਹੀਂ ਹੈ, ਵੀ ਮਾਫ ਵੀ ਕੀਤਾ ਜਾ ਸਕਦਾ ਹੈ।
ਜੀ।
ਪਰ ਉਹ ਆਵੇ ਤਾਂ ਸਹੀ ਨਾ, ਕਦੇ ਗੱਲਬਾਤ ਵੀ ਕਰੇ। ਉਹਨਾਂ ਨੇ ਪਹਿਲਾਂ ਟਵੀਟ ਕੀਤਾ, ਫਿਰ ਉਸ ਤੋਂ ਬਾਅਦ ਵੀ ਕਈ ਵਾਰੀ ਹੁੰਦਾ ਪੰਜਾਬ ਬਾਰੇ ਗੱਲਬਾਤਾਂ ਕੀਤੀਆਂ, ਹੋਰ ਉਹਨਾਂ ਦੇ ਜਿਹੜੇ ਪਹਿਲਾਂ ਦੇ ਵੀ ਜਿਹੜੇ ਮੁੱਦੇ ਹੋਏ ਸੀ ਵੀ ਇਸ ਕਰਕੇ ਕਦੇ ਲੋਕਾਂ ਕੋਲੋਂ ਸੁਣਿਆ ਹੀ ਹੈ, ਕਦੇ ਮੈਂ ਆਪ ਨਹੀਂ ਦੇਖੀ ਵੀ ਉਹ ਕਿਹੋ ਜੀ ਹੈਗੀ ਤੇ ਕਿਹੋ ਜੀ ਨਹੀਂ ਹੈ। ਪਰ ਜੇ ਕਦੇ ਸਾਹਮਣੇ ਆਉਂਦੀ ਹੈ, ਜੇ ਸਾਹਮਣੇ ਹੁੰਦੀ ਹੈ ਤੇ ਜੇ ਮਾਫੀ ਵਾਲੀ ਗੱਲ ਆਉਂਦੀ ਹੈ ਤੇ ਮਾਫ ਕੀਤਾ ਵੀ ਜਾ ਸਕਦਾ, ਪਰ ਉਹ ਸਾਹਮਣੇ ਬੈਠ ਕੇ ਜੇ ਸਾਹਮਣੇ ਗੱਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੀ ਜਿਹੜਾ ਸਾਹਮਣੇ ਨਜ਼ਰ ਆਉਂਦਾ ਹੈ।
ਬਿਲਕੁਲ ਬਿਲਕੁਲ ਚੇਤਨ, ਇਸ ਵੇਲੇ ਇੱਕ ਵਾਰ ਤੁਸੀਂ ਤਸਵੀਰਾਂ ਦਿਖਾ ਦਿਓ ਘਰ ਦੀਆਂ, ਕਿਉਂਕਿ ਜੇਕਰ ਅਸੀਂ ਦੇਖ ਪਾ ਰਹੇ ਹਾਂ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੁੜੇ ਨੇ। ਉਗਰਾਹਾਂ ਸਾਹਿਬ, news eighteen punjab ਤੇ ਸਵਾਗਤ ਹੈ। ਤੇ ਅੱਜ Kangana Ranaut ਜਿਹੜੀ ਬਾਲੀਵੁੱਡ ਅਦਾਕਾਰਾ ਹੈ, ਬੀਜੇਪੀ ਦੀ ਸਾਂਸਦ ਹੈ, Bathinda ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਪਹੁੰਚ ਰਹੀ ਹੈ। ਤੁਹਾਡੇ ਯਾਦ ਹੋਵੇ Bebe Mohinder Kaur ਦਾ ਉਹ ਮਾਮਲਾ ਜਿਸ ਦੇ ਵਿੱਚ ਟਵੀਟ ਕੀਤਾ ਗਿਆ ਸੀ Kangana Ranaut ਦੇ ਵੱਲੋਂ, ਕਹਿ ਦਿੱਤਾ ਗਿਆ ਸੀ ਕਿ ਇਹ ਬੇਬੀਆਂ ਤਾਂ ਸੌ ਸੌ ਰੁਪਏ ਦਿਹਾੜੀ ਲੈ ਕੇ ਆ ਰਹੀਆਂ ਨੇ, ਤੇ ਅੱਜ ਉਸੇ ਮਾਣਹਾਨੀ ਕੇਸ ਦੇ ਵਿੱਚ ਪੇਸ਼ੀ ਹੈ। ਪਹਿਲਾਂ ਤਾਂ ਤੁਹਾਡਾ ਫਸਟ ਰਿਐਕਸ਼ਨ ਚਾਹੁੰਦੇ ਹਾਂ, ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ ਕਿ ਆਖਿਰਕਾਰ ਆਉਣਾ ਪਿਆ ਕੰਗਨਾ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਲਈ?
ਦੇਖੋ, ਕਿਸੇ ਵੀ ਅੰਦੋਲਨ ਬਾਰੇ ਕੋਈ ਗਲਤ ਸ਼ਬਦਾਵਲੀ ਬੋਲਣਾ ਕਿਸੇ ਦਾ ਵੀ, ਇਹ ਅਸਲ ਵਿੱਚ ਠੀਕ ਨਹੀਂ ਹੈ।
ਜੀ।
ਇਹ ਕਹਿ ਦੇਣਾ ਕਿਸੇ ਨੂੰ, ਅੰਦੋਲਨਕਾਰੀਆਂ ਨੂੰ, ਕਿ ਇਹ ਸੌ ਸੌ ਰੁਪਏ ਦਿਹਾੜੀ ਲੈ ਕੇ ਆਈਆਂ ਨੇ, ਇਹ ਬੇਇੱਜ਼ਤੀ ਦਾ ਸਵਾਲ ਹੈ ਕਿਸੇ ਬਜ਼ੁਰਗ ਔਰਤ ਬਾਰੇ, ਔਰਤਾਂ ਬਾਰੇ ਖਾਸ ਕਰਕੇ ਇੱਕ ਔਰਤ ਨੇ ਕਹਿਣਾ ਸੱਤਾ ਦੇ ਨਸ਼ੇ ਜਾ ਕੇ ਜਾਂ ਸੱਤਾ ਦੀ ਸਹਿ ਦੇ ਉੱਤੇ ਕੋਈ ਕਿਸੇ ਅੰਦੋਲਨਕਾਰੀਆਂ ਨੂੰ ਨਿੰਦਣਾ, ਇਹ ਬਹੁਤ ਮੰਦਭਾਗੀ ਗੱਲ ਹੈ।
ਜੀ ਹੂੰ ਜੀ ਜੀ।
ਚਲੋ, ਇਹ ਬੀਤੇ ਦੀਆਂ ਗੱਲਾਂ ਨੇ, ਕੱਲ੍ਹ ਦੀਆਂ ਗੱਲਾਂ ਨੇ, ਹੋ ਗਈਆਂ, ਬੜੀ ਦੂਰ ਦੀ ਗੱਲ। ਹੁਣ ਅੱਗੇ ਕੀ ਕਰਨਾ ਕੀ ਨਹੀਂ ਕਰਨਾ ਤਾਂ ਕੋਰਟ ਆ ਜਾਣ, ਕੋਰਟ ਜਾ ਕੇ।
ਉਗਰਾਹਾਂ ਸਾਹਿਬ, ਤੁਸੀਂ ਕੀ ਸੋਚਦੇ ਹੋ? ਕਿਉਂਕਿ ਦੇਖੋ ਬਹੁਤ ਸਧਾਰਨ ਪਰਿਵਾਰ ਦੇ ਨਾਲ ਤਾਲੁਕ ਰੱਖਦੇ ਨੇ ਬੇਬੇ ਜੋਗਿੰਦਰ ਕੌਰ, ਫਿਰ ਵੀ ਉਮਰ ਦਰਾਜ ਵੀ ਨੇ, ਇਸ ਦੇ ਬਾਵਜੂਦ ਉਹ ਕਿਸਾਨੀ ਅੰਦੋਲਨ ਦੇ ਵਿੱਚ ਵੀ ਗਏ। ਬੇਬੇ ਜੋਗਿੰਦਰ Bebe Mohinder Kaur ਵਾਂਗ ਹੋਰ ਬਹੁਤ ਸਾਰੀਆਂ ਬਜ਼ੁਰਗ ਔਰਤਾਂ ਉੱਥੇ ਪਹੁੰਚੀਆਂ, ਤੇ ਅੱਜ ਜਦੋਂ ਇਸ ਗੱਲ ਤੇ ਗੱਲ ਆ ਗਈ ਹੈ ਕਿ ਹੁਣ ਮਾਣਹਾਨੀ ਕੇਸ ਹੈ, ਚਾਰ ਸਾਲ ਹੋ ਗਏ, ਇੱਕ ਪਾਸੇ ਇਹ ਗੱਲ ਤੁਰ ਰਹੀ ਹੈ ਕਿ ਮਾਫੀ ਵੀ ਮੰਗ ਸਕਦੀ ਹੈ, ਜੇ ਮਾਫੀ ਮੰਗਦੀ ਹੈ ਫਿਰ ਮਾਫ ਕਰ ਦੇਣਾ ਚਾਹੀਦਾ ਹੈ ਜਾਂ ਫਿਰ ਅਦਾਲਤੀ ਪ੍ਰਕਿਰਿਆ ਦੇ ਵਿੱਚ ਇਹ ਰੀਅਲਾਈਜ਼ ਹੋਵੇ ਉਸ ਨੂੰ ਕਿ ਉਸ ਨੇ ਗਲਤ ਬਿਆਨ ਦਿੱਤਾ ਸੀ?
ਚਲੋ, ਜੇ ਕੋਈ ਰਿਅਲਾਈਜ਼ ਕਰਦਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤਾਂ ਉਹਦੇ ਛੱਡ ਦੇਣਾ ਚਾਹੀਦਾ। ਐਡੀ ਗੱਲ ਕੀ, ਚਲੋ ਹੋ ਸਕਦੀ ਹੈ, ਇਹ ਗੱਲਾਂ ਦੀ ਗੱਲਾਂ ਹੋ ਜਾਂਦੀਆਂ ਨੇ।
ਜੀ।
ਜੇ ਉਹ ਇਹ ਮਹਿਸੂਸ ਕਰਦੇ ਨੇ ਵੀ ਅਸੀਂ ਸਾਡੇ ਕੋਲੋਂ ਸ਼ਬਦ ਗਲਤ ਗਏ, ਅਸੀਂ ਵਾਪਸ ਲੈਣਾ ਲੈਣਾ ਚਾਹੁੰਦੇ ਹਾਂ, ਛੱਡ ਦੇਣਾ ਚਾਹੀਦਾ।
ਹੂੰ ਠੀਕ ਹੈ, ਤੁਹਾਨੂੰ ਲੱਗਦਾ ਕਿ ਵੱਡਾ ਦਿਲ ਦਿਖਾਉਂਦੇ ਹੋਏ ਛੱਡ ਦੇਣਾ ਚਾਹੀਦਾ, ਕੋਈ ਗੱਲ ਨਹੀਂ, ਪਰ ਜੇ ਰੀਅਲਾਈਜ਼ ਕਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਗਲਤੀ ਹੋਈ ਹੈ, ਜੇ ਨਹੀਂ ਮੰਨਦੇ ਫਿਰ ਤਾਂ ਕੇਸ ਚੱਲੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਬਹੁਤ ਧੰਨਵਾਦ। ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਜੁੜੇ, ਕਿਸਾਨ ਆਗੂ। ਤਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਜੇ ਮਾਫੀ ਮੰਗਦੇ ਨੇ ਤਾਂ ਵੱਡਾ ਦਿਲ ਦਿਖਾਉਂਦੇ ਹੋਏ ਮਾਫ ਕਰ ਵੀ ਦੇਣਾ ਚਾਹੀਦਾ, ਇਸ ਦੇ ਵਿੱਚ ਕੋਈ ਗੱਲ ਨਹੀਂ ਹੈ। ਪਰ ਸਿਰਫ ਇਹ ਗੱਲ ਹੈਗੀ ਹੈ ਕਿ ਕਿਉਂਕਿ ਇੱਕ ਵਿਵਾਦਿਤ ਬਿਆਨ ਦਿੱਤਾ, ਇੱਕ ਮਾਣਹਾਨੀ ਕਹਿ ਸਕਦੇ ਹਾਂ ਕਿ ਬੇਇੱਜ਼ਤੀ ਕੀਤੀ ਹੈਗੀ ਆ, ਉਸ ਨੂੰ ਲੈ ਕੇ ਉਸ ਨੂੰ ਰਿਅਲਾਈਜ਼ ਜ਼ਰੂਰ ਹੋਣਾ ਚਾਹੀਦਾ ਏ, ਉਸ ਨੂੰ ਇਸ ਗੱਲ ਤੇ ਰਿਗਰੈਟ ਹੋਣਾ ਚਾਹੀਦਾ ਹੈ ਕਿ ਉਸ ਨੇ ਗਲਤ ਕੀਤਾ। ਪਰ ਹੁਣ ਇਹ Kangana Ranaut ਤੇ ਨਿਰਭਰ ਕਰਦਾ ਹੈ ਕਿ ਉਹ ਇਸ ਬਾਰੇ ਕੀ ਸੋਚਦੀ ਹੈ, ਕਿਉਂਕਿ ਹੁਣ ਤੱਕ ਦੀ ਜੋ ਕੰਗਨਾ ਰਣੌਤ ਦੀ ਬਾਡੀ ਲੈਂਗੁਏਜ ਹੈ, ਜੋ ਉਹਨਾਂ ਦੇ ਵਿਚਾਰ ਨੇ, ਜੋ ਉਹਨਾਂ ਦੇ ਹੁਣ ਤੱਕ ਦੇ ਟਵੀਟ ਨੇ ਜਾਂ ਉਹਨਾਂ ਦਾ ਪਿਛਲਾ ਪਾਸਟ ਦੇਖਿਆ ਜਾਵੇ ਤਾਂ ਉਹ ਇਸ ਤਰ੍ਹਾਂ ਦਾ ਨਹੀਂ ਹੈ ਕਿ Kangana Ranaut ਨੇ ਇਸ ਤਰ੍ਹਾਂ ਮਾਫੀ ਮੰਗੀ ਹੋਵੇ। ਪਰ ਹੁਣ ਅੱਜ ਥੋੜੀ ਦੇਰ ਦੇ ਵਿੱਚ ਜਦੋਂ ਅਦਾਲਤ ਦੇ ਵਿੱਚ ਪੇਸ਼ ਹੋਣਗੇ Kangana Ranaut, ਆਪਣਾ ਪੱਖ ਰੱਖਣਗੇ, ਕੀ ਪੱਖ ਰੱਖਦੇ ਨੇ ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਤੇ ਦੂਜੇ ਪਾਸੇ ਪੰਜਾਬ ਪੁਲਿਸ ਪੱਬਾਂ ਭਾਰ ਹੈ। ਪੰਜਾਬ ਪੁਲਿਸ ਦੇ ਵੱਡੇ ਅਫਸਰ, ਪੰਜਾਬ ਪੁਲਿਸ ਦੇ ਮੁਲਾਜ਼ਮ, ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਬਠਿੰਡਾ ਅਦਾਲਤ ਨੂੰ, ਪੂਰੇ ਬਠਿੰਡਾ ਨੂੰ, ਤਾਂ ਜੋ ਪਰਿੰਦਾ ਵੀ ਪਰ ਨਾ ਮਾਰ ਸਕੇ। ਸਿਕਿਉਰਿਟੀ ਦੇ ਕਾਰਨਾਂ ਕਰਕੇ ਕਿਸੇ ਵੀ ਤਰ੍ਹਾਂ ਦੇ ਕੋਈ ਅਣਸੁਖਾਵੀਂ ਘਟਨਾ, ਇਹਤਿਆਤ ਦੇ ਵਜੋਂ ਇਹ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਰੂਟ ਵੀ ਲੱਗਿਆ Kangana Ranaut ਦੀ ਸੁਰੱਖਿਆ ਨੂੰ ਲੈ ਕੇ। Kangana Ranaut ਬਾਲੀਵੁੱਡ ਅਦਾਕਾਰਾ, ਬੀਜੇਪੀ ਦੇ ਹਿਮਾਚਲ ਦੇ ਮੰਡੀ ਤੋਂ ਸਾਂਸਦ ਅਤੇ ਆਪਣੇ ਬਿਆਨਾਂ ਕਰਕੇ ਬਹੁਤ ਵਾਰ ਵਿਵਾਦਾਂ ਦੇ ਵਿੱਚ ਰਹੇ ਤੇ ਅੱਜ ਅਦਾਲਤ ਦੇ ਵਿੱਚ ਪੇਸ਼ ਹੋ ਰਹੇ ਨੇ Kangana Ranaut. ਸਾਡੀ ਨਜ਼ਰ ਪਲ ਪਲ ਤੇ ਬਣੀ ਹੋਈ ਹੈ। ਸਾਡੇ ਸਹਿਯੋਗੀ ਉਹਨਾਂ ਦੇ ਪਿੰਡ ਜੋ Bebe Mohinder Kaur ਨੇ ਉੱਥੇ ਮੌਜੂਦ ਨੇ, ਬਠਿੰਡਾ ਅਦਾਲਤ ਦੇ ਵਿੱਚ ਮੌਜੂਦ ਨੇ। ਤਾਂ Kangana Ranaut ਜਿਵੇਂ ਹੀ ਬਠਿੰਡਾ ਹੁਣ ਥੋੜੀ ਦੇਰ ਦੇ ਵਿੱਚ ਐਂਟਰ ਕਰ ਚੁੱਕੇ ਨੇ, ਜਿਵੇਂ ਹੀ ਪਹਿਲੀਆਂ ਤਸਵੀਰਾਂ ਆਉਣਗੀਆਂ news18 punjab ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ।